ਤੇ ਇਸ ਕਰਕੇ ਅਸੀਂ ਜਿਹੜੀ ਹੈ ਕੁਝ ਸਮਾਂ ਪਹਿਲਾਂ ਇੱਕ ਈਟਾ ਨਾਮ ਦੀ ਐਸੋਸੀਏਸ਼ਨ ਬਣਾਈ ਹੈ, ITA, ਈਟਾ ਸ਼ਾਰਟ ਦੇ ਵਿੱਚ। ਇਹਦਾ ਜਿਹੜਾ ਪੂਰਾ ਨਾਮ ਆ, ਉਹ ਹੈਗਾ ਇੰਡੀਆਜ਼ ਟਰਾਂਸਫਾਰਮੇਸ਼ਨ ਐਸੋਸੀਏਸ਼ਨ। ਇਹਦੇ ਰਾਹੀਂ ਅਸੀਂ ਇਹ ਕੋਸ਼ਿਸ਼ ਸ਼ੁਰੂ ਕੀਤੀ ਆ ਕਿ ਪੰਜਾਬ ਦੇ ਵਿੱਚ, ਔਰ ਕੋਸ਼ਿਸ਼ ਕਰਾਂਗੇ ਅੱਗੇ ਹੋਰ ਵੀ ਸਟੇਟਾਂ 'ਚ ਜਾਣ ਦੀ, ਪਰ ਫਿਲਹਾਲ ਚਲੋ ਆਪਾਂ ਪੰਜਾਬ 'ਚ ਰਹਿੰਦੇ ਆ, ਬਈ ਪੰਜਾਬ ਦੇ ਵਿੱਚ ਜਿਹੜੇ ਬੱਚੇ 8ਵੀਂ, 9ਵੀਂ, 10ਵੀਂ ਕਲਾਸਾਂ 'ਚ ਪੜ੍ਹ ਰਹੇ ਆ, ਉਹਨਾਂ ਨੂੰ ਆਪਾਂ ਜ਼ਿਆਦਾ ਤੋਂ ਜ਼ਿਆਦਾ ਗਾਈਡ ਕਰੀਏ ਕਿ ਤੁਸੀਂ ਅੱਗੇ ਕੀ ਪੜ੍ਹਨਾ ਆ, ਕਿਹੜੀ ਪੜ੍ਹਾਈ ਤੁਸੀਂ ਅੱਗੇ ਕਰੋਗੇ ਜਿਹਦਾ ਤੁਹਾਨੂੰ ਜ਼ਿਆਦਾ ਤੋਂ ਜ਼ਿਆਦਾ ਫਾਇਦਾ ਮਿਲੂਗਾ, ਜਿਹਨੂੰ ਕਰਕੇ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਕਾਮਯਾਬ ਹੋ ਸਕਦੇ ਆ। ਫਿਰ ਉਹਨਾਂ ਨੂੰ ਗਾਈਡ ਕਰਕੇ ਫਿਰ ਉਹਨਾਂ ਨੂੰ ਹੈਲਪ ਕਰਨੀ ਤਾਂ ਕਿ ਉਹ ਚੰਗੀਆਂ ਕਾਲਜਾਂ, ਯੂਨੀਵਰਸਿਟੀਆਂ 'ਚ ਐਡਮਿਸ਼ਨ ਉਹਨਾਂ ਨੂੰ ਮਿਲ ਸਕੇ ਔਰ ਫਿਰ ਉਹਨਾਂ ਕਾਲਜਾਂ, ਯੂਨੀਵਰਸਿਟੀਆਂ 'ਚ ਪੜ੍ਹ ਕੇ ਉਹ ਜ਼ਿਆਦਾ ਤੋਂ ਜ਼ਿਆਦਾ ਜਿਹੜੀ ਵੀ ਫੀਲਡ 'ਚ ਉਹ ਗਏ ਆ, ਉਹਦੇ ਵਿੱਚ ਵਧੀਆ ਕੰਮਾਂ 'ਚ ਉਹ ਲੱਗ ਸਕਣ ਔਰ ਜ਼ਿਆਦਾ ਤੋਂ ਜ਼ਿਆਦਾ ਆਪਣੇ ਲਾਈਫ ਦੇ ਵਿੱਚ ਸਫਲ ਹੋ ਸਕਣ। ਕਿਉਂਕਿ ਬਹੁਤ ਸਾਰੇ ਬੱਚੇ ਮੈਂ ਉਹਨਾਂ ਨੂੰ ਮਿਲ ਰਿਹਾ, ਮੈਂ ਸਕੂਲਾਂ 'ਚ ਵੀ ਜਾ ਰਿਹਾ ਹਾਂ, ਸਰਕਾਰੀ ਸਕੂਲਾਂ 'ਚ ਬਹੁਤ ਸਾਰੇ ਬੱਚਿਆਂ ਨੂੰ ਮੈਂ ਮਿਲ ਰਿਹਾ ਹਾਂ ਔਰ ਸਰਕਾਰੀ ਸਕੂਲਾਂ ਜ਼ਿਆਦਾਤਰ ਸਾਡੇ ਹੀ ਸਮਾਜ ਦੇ ਬੱਚੇ ਪੜ੍ਹਦੇ ਆ। ਜਦੋਂ ਮੈਂ ਬੱਚਿਆਂ ਨੂੰ ਪੁੱਛਦਾ ਵੀ ਤੁਸੀਂ ਬਣਨਾ ਕੀ ਆ, ਜ਼ਿਆਦਾਤਰ ਬੱਚਿਆਂ ਨੂੰ ਨਹੀਂ ਪਤਾ ਹੁੰਦਾ ਅਸੀਂ ਕੀ ਬਣਨਾ ਹੈ। ਜਦੋਂ ਅਸੀਂ ਉਹਨਾਂ ਦੇ ਮਾਂ-ਬਾਪ ਨੂੰ ਪੁੱਛਦੇ ਆ, ਪੇਰੈਂਟਸ ਨੂੰ ਪੁੱਛਦੇ ਆ, ਬਹੁਤ ਵਾਰੀ ਉਹਨਾਂ ਦੇ ਪੇਰੈਂਟਸ ਨੂੰ ਵੀ ਨਹੀਂ ਪਤਾ ਹੁੰਦਾ ਵੀ ਅਸੀਂ ਬੱਚਿਆਂ ਨੂੰ ਕੀ ਪੜ੍ਹਾਉਣਾ ਆ, ਕੀ ਬਣਾਉਣਾ ਆ। ਇਸ ਕਰਕੇ ਬਹੁਤ ਸਾਰੇ ਜਿਹੜੇ ਕਾਬਿਲ ਬੱਚੇ ਆ, ਉਦਾਂ ਤਾਂ ਉਹ ਪੜ੍ਹਨ 'ਚ ਹੁਸ਼ਿਆਰ ਆ, ਪਰ ਸਹੀ ਉਹਨਾਂ ਨੂੰ ਗਾਈਡੈਂਸ ਹੀ ਨਹੀਂ ਮਿਲ ਪਾਉਂਦੀ ਵੀ ਅਸੀਂ ਅੱਗੇ ਚੱਲ ਕੇ ਕਰਨਾ ਕੀ ਆ, ਬਣਨਾ ਕੀ ਆ। ਇਹਦੇ ਕਰਕੇ ਵੀ ਸਾਡੇ ਬਹੁਤ ਸਾਰੇ ਬੱਚੇ ਜਿਹੜੇ ਡਾਕਟਰ ਬਣ ਸਕਦੇ ਆ, ਇੰਜੀਨੀਅਰ ਬਣ ਸਕਦੇ ਆ, ਵਕੀਲ ਬਣ ਸਕਦੇ ਆ ਜਾਂ ਬਹੁਤ ਕੋਈ ਵੱਡੀ ਕਾਮਯਾਬੀ ਹਾਸਲ ਕਰ ਸਕਦੇ ਆ, ਸਹੀ ਸੇਧ ਨਾ ਮਿਲਣ ਕਰਕੇ ਉਹ ਕਾਮਯਾਬ ਨਹੀਂ ਹੋ ਪਾਉਂਦੇ। ਕਈ ਬੱਚੇ ਐਸੇ ਵੀ ਆ, ਕਈ ਪਰਿਵਾਰ ਐਸੇ ਵੀ ਆ ਜਿਨ੍ਹਾਂ ਨੂੰ ਪਤਾ ਤਾਂ ਹੁੰਦਾ ਆ ਵੀ ਚਲੋ ਅਸੀਂ ਕੁਝ ਬਣਨਾ ਚਾਹੁੰਦੇ ਆ, ਅਸੀਂ ਡਾਕਟਰ ਬਣਨਾ ਆ ਜਾਂ ਅਸੀਂ ਇੰਜੀਨੀਅਰ ਬਣਨਾ ਆ ਜਾਂ ਅਸੀਂ ਕੋਈ ਵੱਡਾ ਬਿਜ਼ਨਸਮੈਨ ਬਣਨਾ ਆ, ਪਰ ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਵੀ ਅਸੀਂ ਬਣਨਾ ਕਿੱਦਾਂ ਆ। ਜਾਂ ਕਈ ਵਾਰੀ ਉਹਨਾਂ ਨੂੰ ਹੈਲਪ ਦੀ ਲੋੜ ਪੈ ਜਾਂਦੀ ਆ। ਉਹਨਾਂ ਦੇ ਪਰਿਵਾਰਾਂ ਕੋਲ, ਪੇਰੈਂਟਸ ਕੋਲ ਨਹੀਂ ਇੰਨਾ ਸਾਧਨ ਹੁੰਦਾ ਵੀ ਉਹਨਾਂ ਨੂੰ ਉਸ ਤਰੀਕੇ ਨਾਲ ਉਹ ਤਿਆਰ ਕਰ ਸਕਣ, ਪੜ੍ਹਾ ਸਕਣ। ਤੇ ਅਸੀਂ ਕੋਸ਼ਿਸ਼ ਕਰਾਂਗੇ ਉਹਨਾਂ ਨੂੰ ਇਦਾਂ ਦੀ ਹੈਲਪ ਵੀ ਪ੍ਰੋਵਾਈਡ ਕਰਨ ਦੀ। ਗੌਰਮੈਂਟ ਦੀਆਂ ਬਹੁਤ ਸਾਰੀਆਂ ਸਹੂਲਤਾਂ ਆ ਜਿਨ੍ਹਾਂ ਬਾਰੇ ਸਾਡੇ ਬੱਚਿਆਂ ਨੂੰ, ਲੋਕਾਂ ਨੂੰ ਕਈ ਵਾਰੀ ਨਹੀਂ ਪਤਾ ਹੁੰਦਾ। ਅਸੀਂ ਉਹਨਾਂ ਨੂੰ ਉਹ ਵੀ ਦੱਸਣ ਦੀ ਕੋਸ਼ਿਸ਼ ਕਰਾਂਗੇ।
ਜਿਨ੍ਹਾਂ ਨੂੰ ਕੋਈ ਗਾਈਡੈਂਸ ਦੀ ਲੋੜ ਆ, ਅਸੀਂ ਉਹਨਾਂ ਨੂੰ ਗਾਈਡੈਂਸ ਦੇਣ ਦੀ ਕੋਸ਼ਿਸ਼ ਕਰਾਂਗੇ। ਔਰ ਅਸੀਂ ਪੰਜਾਬ ਪੱਧਰ ਤੇ ਇਹ ਸੋਚ ਬਣਾਈ ਆ ਵੀ ਜਿੰਨੇ ਵੀ ਬੱਚੇ ਪੜ੍ਹਦੇ ਆ 8ਵੀਂ, 9ਵੀਂ, 10ਵੀਂ, ਇਹਨਾਂ ਕਲਾਸਾਂ ਦੇ, ਜਿਨ੍ਹਾਂ ਨੇ ਅੱਗੇ ਚੱਲ ਕੇ ਸਾਇੰਸ ਚੁਣਨੀ ਆ, ਕਾਮਰਸ ਚੁਣਨੀ ਆ, ਆਰਟਸ ਚੁਣਨੀ ਆ, ਕਾਲਜਾਂ ਯੂਨੀਵਰਸਿਟੀਆਂ ਜਾਣਾ, ਅਸੀਂ ਉਹਨਾਂ ਨੂੰ ਚੰਗੀ ਤਰ੍ਹਾਂ ਗਾਈਡ ਕਰਕੇ ਜਿਹੜਾ ਵੀ ਉਹ ਉਹਨਾਂ ਦਾ ਸੁਪਨਾ ਆ, ਉਹਨੂੰ ਪੂਰਾ ਕਰਨ ਦੇ ਲਈ ਕੰਮ ਕਰੀਏ।